ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਜ਼ਿਆਦਾ ਸੋਹਣੇ velvet ਦੇ hand work ਦੇ ਸੂਟਸ ਦੀ ਕਲੈਕਸ਼ਨ ਲੈ ਕੇ ਆਏ। ਪਹਿਲਾਂ ਆਪਾਂ ਨੇ ਕਰੇਪ ਦੇ ਉੱਪਰ ਰੈਡੀ ਕੀਤੇ ਸੀਗੇ, ਬਟ ਹੁਣ ਆਪਾਂ ਸੇਮ ਐਜ਼ ਅ ਜਿਹੜਾ ਡਿਜ਼ਾਈਨ ਹੈਗਾ ਉਹ velvet ਦੇ ਸੂਟਸ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਆ। ਇਹ ਵਾਲੇ ਜਿਹੜੇ ਸੂਟਸ ਰਹਿਣਗੇ ਸਾਰੇ ਦੇ ਸਾਰੇ ਅੱਜ velvet ਦੇ ਸੂਟਸ ਦੀ ਹੀ ਕਲੈਕਸ਼ਨ ਰਹਿਣ ਵਾਲੀ ਹੈਗੀ ਹੈ। ਸਾਰਿਆਂ ਦੇ ਵਿੱਚ ਕਲਰ ਬਹੁਤ ਹੀ ਜ਼ਿਆਦਾ ਹੈਗੇ ਆ, ਡਿਜ਼ਾਈਨਿੰਗ ਵੀ ਸਭ ਦੀ ਵੱਖਰੀ ਵੱਖਰੀ ਜਿਹੜੀ ਰਹਿਣ ਵਾਲੀ ਹੈਗੀ ਹੈ ਤੇ ਸਭ ਦੇ ਨੈਕ ਦੇ ਉੱਪਰ ਵਰਕ ਹੋਏਗਾ, ਸਲੀਵਸ ਦੇ ਉੱਪਰ ਵਰਕ ਰਹਿਣ ਵਾਲਾ, ਪਲੱਸ ਬਾਟਮ ਦੇ ਉੱਪਰ ਵੀ ਵਰਕ ਰਹੇਗਾ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਨੂੰ ਵੀ ਲੇਸ ਦੇ ਨਾਲ ਜਿਹੜਾ ਡੈਕੋਰੇਟ ਕੀਤਾ ਗਿਆ ਹੈਗਾ ਆ ਤੇ ਸਭ ਦੀ ਜਿਹੜੀ ਡਿਜ਼ਾਈਨਿੰਗ ਹੈਗੀ ਉਹ ਵੱਖਰੀ ਵੱਖਰੀ ਹੋਏਗੀ। ਕਿਸੇ ਦੀ ਡਿਜ਼ਾਈਨਿੰਗ ਹੋਏਗੀ ਜਿਹੜੀ ਬਾਟਮ ਵਰਕ ਵਾਲੀ ਰਹਿਣ ਵਾਲੀ ਹੈ, ਕਿਸੇ ਦੇ ਜਿਹੜੀ ਡਿਜ਼ਾਈਨਿੰਗ ਹੋਏਗੀ ਉਹ ਸਲੀਵਸ ਦੇ ਉੱਪਰ ਵਰਕ ਓਨਲੀ ਜਿਹੜਾ ਉਹ ਰਹਿਣ ਵਾਲਾ ਹੈਗਾ ਔਰ ਫਰੰਟ ਦੇ ਉੱਪਰ ਵਰਕ ਹੋਏਗਾ ਤੇ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਤੇ ਵਰਕ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਹੈਗਾ। ਜੇਕਰ ਤੁਸੀਂ ਇਹਨਾਂ ਸੂਟਸ ਨੂੰ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੈ, ਪ੍ਰਾਈਸ ਹੈਗਾ ਸਿਰਫ ਉਨੱਤੀ ਸੌ ਨੜਿਨਵੇਂ ਰੁਪਏ। ਸ਼ਿਪਿੰਗ ਵੀ ਸਭ ਦੀ ਆਲ ਇੰਡੀਆ ਹੈਗੀ ਜਿਹੜੀ ਉਹ ਫ੍ਰੀ ਰਹਿਣ ਵਾਲੀ ਹੈਗੀ ਹੈ। ਜਾਗੋ ਸਪੈਸ਼ਲ ਜਿਹੜਾ ਸੂਟ ਰੈਡੀ ਕੀਤਾ ਹੈ ਆਪਾਂ ਨੇ, ਪਿਓਰ ਖੱਦਰ ਤੇ ਜਿਹੜੀ ਇਹਦੀ ਨਾਲ ਸ਼ਰਟ ਰਹਿਣ ਵਾਲੀ ਹੈ ਤੇ ਨਾਲ ਔਰਗੈਂਜ਼ਾ ਦਾ ਜਿਹੜਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ ਹੈਗਾ ਆ। ਇਹ ਵਾਲੇ ਜਿਹੜੇ ਸੂਟਸ ਰਹਿਣਗੇ, ਪਸ਼ਮੀਨੇ ਦੀ ਸ਼ਰਟ ਹੋਏਗੀ ਡਿਜੀਟਲ ਪ੍ਰਿੰਟ ਦੀ, ਪਲੇਨ ਪਸ਼ਮੀਨੇ ਦੀ ਬਾਟਮ ਹੋਏਗੀ ਜਿਸ ਦੇ ਉੱਪਰ ਥ੍ਰੈਡ ਵਰਕ ਕੀਤਾ ਗਿਆ ਹੈਗਾ ਤੇ ਵਿਦਆਊਟ ਦੁਪੱਟਾ ਰਹਿਣ ਵਾਲੇ ਹੈਗੇ। ਪ੍ਰਾਈਸ ਰਹੇਗਾ ਉੱਨੀ ਸੌ ਰੁਪਏ, ਸ਼ਿਪਿੰਗ ਸਭ ਦੀ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈਗੀ ਆ। ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੈਗਾ। ਰਾਮ ਟੈਕਸ ਦਾ ਜਿਹੜਾ ਪਸ਼ਮੀਨਾ ਰਹੇਗਾ ਉਸ ਦੀ ਸ਼ਰਟ ਰਹੇਗੀ ਔਰ ਉਸ ਦੀ ਹੀ ਬਾਟਮ ਰਹਿਣ ਵਾਲੀ ਹੈਗੀ ਆ। ਪ੍ਰਾਈਸ ਬਹੁਤ ਹੀ ਘੱਟ।